ਕਰਿਆਮ ਰੋਡ, ਕੇਸੀ ਕਲੋਨੀ, ਚੋਰਾਂ ਨੇ ਕੀਤੀ ਪੂਰੀ ਤਸੱਲੀ ਨਾਲ ਇੱਕ NRI ਦੀ ਕੋਠੀ ਵਿੱਚ ਚੋਰੀ। NRI ਜੋ ਇੰਗਲੈਂਡ ਰਹਿੰਦੇ ਨੇ ਤੇ ਥੋੜ੍ਹੇ ਦਿਨਾਂ ਬਾਅਦ ਉਹਨਾਂ ਨੇ ਆਉਣਾ ਸੀ ਕਿ ਚੋਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਚੋਰੀ ਕਰਕੇ ਚਲੇ ਗਏ। NRI ਦੇ ਭਤੀਜੇ, ਜਿਹੜਾ NRI ਹੈਗਾ, ਉਹਦੇ ਭਤੀਜੇ ਸੰਜੀਵ ਕੁਮਾਰ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕਿਹਾ, ਜੋ ਕਿ ਸੰਜੀਵ ਕੁਮਾਰ ਨੇ ਦੱਸਿਆ ਕਿ ਚੋਰ ਕੰਧ ਟੱਪ ਕੇ ਅੰਦਰ ਦਾਖਲ ਹੋਏ ਤੇ ਕਿਚਨ ਤੇ ਪੂਰੇ ਘਰ ਵਿੱਚੋਂ ਸਮਾਨ ਚੋਰੀ ਕਰਕੇ ਲੈ ਗਏ। ਸੰਜੀਵ ਕੁਮਾਰ ਨੇ ਕਿਹਾ, ਚੋਰ ਸਿਲੰਡਰ, ਟੂਟੀਆਂ ਤੋੜ ਕੇ ਲੈ ਕੇ ਗਏ, ਖੋਲ੍ਹ ਕੇ ਨਹੀਂ, ਤੋੜ ਕੇ ਲੈ ਕੇ ਗਏ। ਕਿਚਨ ਤੇ ਘਰ ਦਾ ਹੋਰ ਸਮਾਨ ਵੀ ਚੋਰੀ ਕਰਕੇ ਉੜਨ ਛੂ ਹੋ ਗਏ। ਤੇ ਸੰਜੀਵ ਕੁਮਾਰ ਨੇ ਇਹ ਵੀ ਦੱਸਿਆ ਕਿ ਇਹ ਜਿਹੜਾ ਸਮਾਨ ਇਸ ਕੋਠੀ ਦੇ ਅੰਦਰ ਪਿਆ ਸੀਗਾ, ਇਸ ਸਮਾਨ ਨੂੰ ਇੱਕ ਕੋਠੀ ਹੋਰ ਆ ਉਹਨਾਂ ਦੀ, NRIਆਂ ਦੇ ਆਉਣ ਤੋਂ ਪਹਿਲਾਂ ਜਿਹੜਾ ਇਹ ਸਾਰਾ ਸਮਾਨ ਸੀਗਾ, ਇਹ ਸਮਾਨ ਅਸੀਂ ਦੂਜੀ ਕੋਠੀ ਦੇ ਵਿੱਚ ਸ਼ਿਫਟ ਕਰਨਾ ਸੀਗਾ, ਪਰ ਚੋਰਾਂ ਨੇ ਪਹਿਲਾਂ ਹੀ ਇਸ ਕੋਠੀ ਵਿੱਚੋਂ ਸਮਾਨ ਚੁੱਕ ਕੇ ਪਤਾ ਨਹੀਂ ਕਿੱਥੇ ਹੋਰ ਸ਼ਿਫਟ ਕਰ ਦਿੱਤਾ। ਕਹਿਣ ਦਾ ਮਤਲਬ ਹੈ ਕਿ ਚੋਰਾਂ ਨੇ ਚੋਰੀ ਕਰ ਲਈ, ਹਜੇ ਇਹਨਾਂ ਨੇ ਤੇ ਦੂਜੀ ਕੋਠੀ ਵਿੱਚ ਸਮਾਨ ਹੀ ਸ਼ਿਫਟ ਕਰਨਾ ਸੀ, ਪਰ ਚੋਰ ਇੰਨੇ ਸ਼ਾਤਰ ਨਿਕਲੇ। ਸੰਜੀਵ ਕੁਮਾਰ ਦੇ ਦੱਸਣ ਮੁਤਾਬਕ ਕੋਈ ਨਾ ਕੋਈ ਭੇਤੀ ਹੋ ਸਕਦਾ ਆ, ਕਿਉਂਕਿ ਸੰਜੀਵ ਨੇ ਕਿਹਾ, ਅਕਸਰ ਮੈਂ ਇੱਥੇ ਆਉਂਦਾ ਜਾਂਦਾ ਰਹਿੰਦਾ ਆ ਕੋਠੀ ਅੰਦਰ, ਕਈ ਵਾਰ ਰਾਤ ਵੀ ਰਹਿ ਲੈਂਦਾ ਆ, ਪਰ ਕੁਝ ਕੁ ਦਿਨਾਂ ਤੋਂ ਕੁਝ ਪ੍ਰੋਗਰਾਮ ਚੱਲ ਰਹੇ ਸੀ, ਇਸ ਕਰਕੇ ਮੈਂ ਇੱਥੇ ਨਹੀਂ ਆਇਆ। ਤੇ ਜਦੋਂ ਮੈਂ ਇੱਥੇ ਆਇਆ ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਚੋਰ ਜਿਹੜੇ ਆ ਇੰਨੇ ਸ਼ਾਤਰ ਨੇ, ਪਤਾ ਨਹੀਂ ਕਿੰਨੀ ਕੁ ਘੋਖ ਰੱਖਦੇ ਆ। ਸੰਜੀਵ ਕੁਮਾਰ ਨੇ ਮੰਗ ਕੀਤੀ ਆ ਕਿ ਭਾਈ ਚੋਰਾਂ ਨੂੰ ਜਲਦੀ ਜਲਦੀ ਫੜ ਲਓ। ਆਏ ਦਿਨ ਹੀ ਇਹ ਨਵੇਂ ਸ਼ਹਿਰ ਦੇ ਵਿੱਚ ਇਹ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਖੂਨ ਪਸੀਨੇ ਦੀ ਕਮਾਈ ਜਿਹੜੀ ਕੀਤੀ ਹੁੰਦੀ ਆ, ਚੋਰ ਮਿੰਟਾਂ ਸਕਿੰਟਾਂ ਦੇ ਵਿੱਚ ਲੈ ਕੇ ਉੜਨ ਛੂ ਹੋ ਜਾਂਦੇ ਨੇ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਭਾਜੀ, ਕੀ ਨਾਂ ਆਪਣਾ ਜੀ?
ਸੰਜੀਵ ਕੁਮਾਰ ਦੁੱਗਲ।
ਕੀ ਘਟਨਾ ਹੋਈ ਹੈ ਇੱਥੇ ਜੀ?
ਇੱਥੇ ਭਾਜੀ ਮੈਂ ਅੱਜ ਸਵੇਰੇ ਆਇਆ ਤਾਂ ਕੋਠੀ ਦੇ ਵਿੱਚ ਸਾਰੇ ਉੱਪਰੋਂ ਜਿੰਦੇ ਟੁੱਟੇ ਹੋਏ ਸੀ, ਟੂਟੀਆਂ ਟਾਟੀਆਂ ਜੋ ਵੀ ਅੰਦਰ ਸਿਲੰਡਰ ਵਗੈਰਾ ਜਾਂ ਆਪਣੇ ਮਾਈਕ੍ਰੋਵੇਵ ਵਗੈਰਾ, ਫਰਿੱਜ, ਜੋ ਵੀ ਫਰਨੀਚਰ ਦਾ ਸਮਾਨ ਆ, ਕਾਫੀ ਕੁਛ ਚੱਕ ਕੇ ਲੈ ਗਏ ਨੇ।
ਕੋਈ ਇੱਥੇ ਰਹਿੰਦਾ ਸੀ ਕੋਈ ਜਾਂ ਕਿੱਦਾਂ?
ਇੱਥੇ ਰਹਿੰਦੇ ਸੀਗੇ, 20 ਕੁ ਦਿਨ ਪਹਿਲਾਂ ਰਹਿੰਦੇ ਸੀਗੇ ਅਤੇ ਜਿਹੜੇ ਕਿਰਾਏਦਾਰ ਸੀ ਉਹ ਚਲੇ ਗਏ ਆ ਅਤੇ ਮੈਂ ਵੀ ਇੱਥੇ ਹੀ ਸੌਂਦਾ ਸੀ ਆਪਣੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਕਰਕੇ, ਥੋੜ੍ਹਾ ਉੱਧਰ ਬਿਜ਼ੀ ਕਰਕੇ ਇੱਧਰ ਆ ਨਹੀਂ ਹੋਇਆ।
ਕਹਿਣ ਦਾ ਮਤਲਬ ਕੋਠੀ ਖਾਲੀ ਸੀ ਤੇ ਤੁਸੀਂ ਰਾਤ ਨੂੰ ਸਿਰਫ ਸੌਣ ਵਾਸਤੇ ਆਉਂਦੇ ਸੀ ਇੱਥੇ?
ਕੋਠੀ ਹਾਂਜੀ, ਸੌਣ ਵਾਸਤੇ ਆਉਂਦੇ ਸੀਗੇ ਅਤੇ ਆਹ 2-4 ਦਿਨ ਹੋਏ ਆ ਵੀ ਨਹੀਂ ਆ ਹੋਇਆ, ਤਾਂ ਇਹਨਾਂ ਦੇ ਵਿੱਚ ਉਹਨਾਂ ਨੇ ਦੇਖਿਆ, ਮੌਕਾ ਦੇਖ ਕੇ ਕੰਧ ਟੱਪ ਕੇ ਆਪਣੇ ਚੋਰੀ।
ਜੀ। ਕੀ ਸਮਾਨ ਕੀ ਚੋਰੀ ਹੋਇਆ ਇੱਥੋਂ ਜੀ?
ਆਪਣੇ ਹੋਇਆ ਸਿਲੰਡਰ ਸੀ, ਮਾਈਕ੍ਰੋਵੇਵ, ਪ੍ਰੈਸ ਵਗੈਰਾ ਆ, ਹੋਰ ਛੋਟਾ ਛੋਟਾ ਸਮਾਨ ਆ ਕਾਫੀ, ਜਾਂ ਟੂਟੀਆਂ ਵਗੈਰਾ ਸਾਰੀਆਂ ਪੱਟ ਕੇ ਲੈ ਗਏ, ਵਾਸ਼ ਬੇਸਿਨ ਦੀਆਂ ਵੀ, ਜੋ ਵੀ ਅੰਦਰ।
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਅੰਦਾਜ਼ਾ 30-35 ਕੁ ਹਜ਼ਾਰ ਦਾ ਤਾਂ ਮੰਨ ਕੇ ਚੱਲੋ। ਆਈਡੀਆ।
ਅਤੇ ਪੁਲਿਸ ਦੇ ਵਿੱਚ ਰਿਪੋਰਟ ਕਰਾ ਤੀ ਤੁਸੀਂ ਜੀ?
ਹਾਂਜੀ, ਮੈਂ ਗਿਆ ਸੀ ਅੱਜ, ਕਰਾ ਕੇ ਆਇਆ।
ਕੀ ਕਹਿੰਦੇ ਪੁਲਿਸ ਵਾਲੇ?
ਉਹਨਾਂ ਨੇ ਐਪਲੀਕੇਸ਼ਨ ਲੈ ਲਈ, ਉਹ ਕਹਿੰਦੇ ਕੋਈ ਨਹੀਂ, ਦੇਖ ਲੈਂਦੇ ਆ।
ਕੋਈ ਕੈਮਰਾ ਕੂਮਰੇ ਦੇ ਵਿੱਚ ਆਈ ਕੋਈ ਫੁਟੇਜ ਕੋਈ?
ਨਹੀਂ, ਕੈਮਰਾ ਇੱਥੇ ਹੈ ਨਹੀਂ ਭਾਜੀ ਕੋਈ ਨੇੜੇ ਤੇੜੇ।
ਅੱਛਾ ਜੀ।
ਹਾਂਜੀ, ਸਾਡਾ ਸਾਹਮਣੇ ਆਲੇ ਦੁਆਲੇ ਹੈ ਨਹੀਂ ਕੋਠੀ, ਉਹ ਪਿੱਛੇ ਹਟਵੀਂ ਆ ਉੱਧਰ, ਜੇ ਲੱਗਿਆ ਵੀ ਹੋਇਆ ਉਹ ਪਿੱਛੇ ਚੱਲ ਜਾਂਦੀ ਆ।
ਕੀ ਭਾਜੀ ਮੰਗ ਕੀ ਆ ਹੁਣ ਜੀ?
ਮੰਗ ਕੋਈ ਨਹੀਂ, ਜਿਹੜੇ ਚੋਰ ਵਾ ਚੋਰੀ ਕਰਦੇ ਇੱਦਾਂ ਦੇ ਫੜਨ। ਹੁਣ ਤੁਹਾਡੇ ਥੋੜ੍ਹੇ ਦਿਨ ਪਹਿਲਾਂ ਵੀ ਭਾਜੀ ਉਹਨਾਂ ਦੇ ਵੀ ਵਾਰਦਾਤ ਹੋਈ ਆ।
ਜੀ।
ਇੱਕ ਆਹ ਰਾਤੀ ਹੋਈ ਆ ਮਹੱਲੇ ਦੇ ਵਿੱਚ। ਤਾਂ ਕਾਫੀ ਹੁਣ ਇਹ ਕੰਮ ਵਧਿਆ ਆ, ਪੁਲਿਸ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਵੀ ਕਿ ਨੱਥ ਪਾਈ ਜਾਵੇ।
ਚੋਰਾਂ ਠੱਲ੍ਹ ਪੈਣੀ ਚਾਹੀਦੀ ਹੈ।
ਹਾਂਜੀ, ਠੱਲ੍ਹ ਪੈਣੀ ਚਾਹੀਦੀ, ਨੱਥ ਪੈਣੀ ਚਾਹੀਦੀ ਇਹਨਾਂ ਨੂੰ।
ਠੀਕ ਹੈ।